ਪੰਜਾਬ 'ਚ ਲੋਕ ਸਭਾ ਚੋਣਾਂ ਅਤੇ ਹਾੜ੍ਹੀ ਦੇ ਸੀਜ਼ਨ ਦੌਰਾਨ ਕਣਕ ਦੀ ਆਮਦ ਨੂੰ ਲੈ ਕੇ ਜ਼ਿਲ੍ਹਾ ਮਾਨਸਾ ਨਾਲ ਲੱਗਦੇ ਸਤਾਰਾਂ ਅੰਤਰਰਾਜੀ ਬਾਰਡਰਾਂ ਨਾਲ ਜੁੜਦੇ ਇਲਾਕਿਆਂ ਦੀ ਚੈਕਿੰਗ ਕੀਤੀ ਗਈ। ਪੰਜਾਬ ਦੇ ਹਰਿਆਣਾ ਹੱਦ ਨਾਲ ਲੱਗਦੇ ਦਸ ਅੰਤਰਰਾਜੀ ਜ਼ਿਲ੍ਹਾ ਨਾਕਿਆਂ ਦੀ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਗਈ। ਇਸ ਦੌਰਾਨ ਪੁਲਿਸ ਨੇ ਤੇਜ਼ਧਾਰ ਹਥਿਆਰਾਂ ਨਾਲ ਚਾਰ ਸ਼ੱਕੀ ਵਿਅਕਤੀਆਂ ਨੂੰ ਕਾਬੂ ਵੀ ਕੀਤਾ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੰਜਾਬ ਸਟੇਟ ਪਾਲਿਸੀ ਤਹਿਤ ਬਾਹਰ ਤੋਂ ਆਉਣ ਵਾਲੀ ਕਣਕ ਉੱਤੇ ਪਾਬੰਦੀ ਲਗਾਈ ਗਈ ਹੈ ਅਤੇ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਸ਼ਰਾਬ ਅਤੇ ਹੋਰ ਨਸ਼ੀਲੀਆਂ ਵਸਤੂਆਂ ਨੂੰ ਜ਼ਿਲ੍ਹੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਪੰਜਾਬ ਤੋਂ ਆਉਣ ਜਾਣ ਵਾਲੇ ਲੋਕਾਂ ਕੋਲ ਪੰਜਾਹ ਹਜ਼ਾਰ ਤੋਂ ਵੱਧ ਨਕਦ ਰਾਸ਼ੀ ਪਾਏ ਜਾਣ ਉੱਤੇ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਹੈ। ਜੇਕਰ ਕਿਸੇ ਵਿਅਕਤੀ ਕੋਲ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਕੈਸ਼ ਬਰਾਮਦ ਹੋਇਆ ਤਾਂ ਉਸ ਨੂੰ ਕਮਾਈ ਦੇ ਸਾਧਨ ਦਾ ਪ੍ਰੂਫ ਦੇਣਾ ਪਵੇਗਾ ਅਤੇ ਦਸ ਲੱਖ ਤੋਂ ਵੱਧ ਕੈਸ਼ ਹੋਣ ਤੇ ਇਨਕਮ ਟੈਕਸ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ ਜਾਵੇਗੀ। ਇਸ ਮੌਕੇ ਐਸ ਐਸ ਪੀ ਮਾਨਸਾ ਡਾਕਟਰ ਨਾਨਕ ਸਿੰਘ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ।
ਇਹ ਸਾਡੇ ਵੱਲੋਂ ਆਪਰੇਸ਼ਨ ਸੀਲ ਅੱਜ ਪੰਜਾਬ ਪੁਲਿਸ ਵੱਲੋਂ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਚਲਾਇਆ ਜਾ ਰਿਹਾ। ਉਹਦੇ ਵਿੱਚ ਸਾਡੇ ਮਾਨਸਾ ਜ਼ਿਲ੍ਹੇ ਵਿੱਚ ਸਤਾਰਾਂ ਨਾਕੇ ਨੇ, ਜਿੱਥੇ ਅਸੀਂ ਇਹ ਚੈਕਿੰਗ ਕਰ ਰਹੇ ਹਾਂ, ਜਿਹੜੇ ਇੰਟਰਸਟੇਟ ਬਾਰਡਰਸ ਨੇ। ਇਹਦੇ ਨਾਲ ਨਾਲ ਸ਼ਹਿਰ ਦੇ ਵਿੱਚ ਵੀ ਆਪਣੇ ਨਾਕੇ ਲੱਗੇ ਹੋਏ ਆ। ਸੋ ਅਸੀਂ ਇਹਨਾਂ ਤੇ ਕਾਫੀ ਇੰਟੈਂਸਿਵ ਚੈਕਿੰਗ ਅੱਜ ਡੀਐਸਪੀਜ਼ ਦੇ ਸੁਪਰਵਿਜ਼ਨ ਦੇ ਅੰਡਰ ਐਸਐਚਓਜ਼ ਵੱਲੋਂ, ਐਡੀਸ਼ਨਲ ਐਸਐਚਓਜ਼ ਵੱਲੋਂ, ਚੌਂਕੀ ਇੰਚਾਰਜ ਵੱਲੋਂ ਕੀਤੀ ਜਾ ਰਹੀ ਹੈ। ਉਹਦੇ ਵਿੱਚ ਮੈਂ ਵੀ ਨਾਕਿਆਂ ਤੇ ਦੌਰੇ ਕਰ ਰਿਹਾ ਤੇ ਨਾਲ ਐਸਪੀ ਹੈੱਡਕੁਆਟਰ ਸਾਹਿਬ ਵੀ ਚੈਕਿੰਗ ਕਰ ਰਹੇ। ਇਹਨਾਂ ਨੂੰ ਬੜੀਆਂ ਕਲੀਅਰ ਇੰਸਟਰਕਸ਼ਨਸ ਨੇ, ਜਿਹੜੀਆਂ ਇੱਕ ਸੌ ਚੁਤਾਲੀ ਦੇ ਆਰਡਰਸ ਨੇ, ਉਹਦੇ ਵਿੱਚ ਆਪਣੇ ਵੈਪਨ ਵਗੈਰਾ ਨਾ ਕੈਰੀ ਕਰਨ। ਜੇ ਕੈਸ਼ ਕੈਰੀ ਕਰਨਾ ਤੇ ਪੰਜਾਹ ਹਜ਼ਾਰ ਤੋਂ ਥੱਲੇ ਹੋਵੇ। ਜੇ ਪੰਜਾਹ ਹਜ਼ਾਰ ਤੋਂ ਉੱਪਰ ਕੈਸ਼ ਰਿਕਵਰ ਹੁੰਦਾ ਤੇ ਉਹਦੀ ਸੋਰਸ ਆਫ ਮਨੀ ਸ਼ੋਅ ਕਰਨੀ ਪਊਗੀ। ਜੇ ਦਸ ਹਜ਼ਾਰ ਦਸ ਲੱਖ ਤੋਂ ਉੱਪਰ ਹੁੰਦਾ ਤੇ ਅਸੀਂ ਇਨਕਮ ਟੈਕਸ ਨੂੰ ਇਨਫੋਰਮ ਕਰ ਰਹੇ ਹਾਂ। ਹੁਣ ਅਸੀਂ ਮਲਟੀਪਲ ਐਫ ਆਈ ਆਰਸ ਰਜਿਸਟਰ ਕੀਤੀਆਂ, ਕੁਝ ਐਕਸਾਈਜ਼ ਐਕਟ ਦੀਆਂ ਰਜਿਸਟਰ ਹੋਈ ਹੈ। ਇੱਕ ਸਾਡੇ ਨਾਕੇ ਤੇ, ਜੋੜਕੀਆਂ ਨਾਕੇ ਤੇ ਸਾਨੂੰ ਆਰਮਸ ਐਕਟ ਦਾ ਪਰਚਾ ਦਰਜ ਹੋਇਆ, ਜਿਹਦੇ ਵਿੱਚ ਕੁਝ ਕਾਪੇ ਮਿਲੇ, ਚਾਰ ਬੰਦੇ ਅਰੈਸਟ ਹੋਏ ਤੇ ਇੱਕ ਗੱਡੀ ਮਿਲੀ ਹੈ। ਸੋ ਉਹਦੇ ਵਿੱਚ ਅੱਗੇ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਹਜੇ ਇਹ ਜਿਹੜਾ ਆਪਰੇਸ਼ਨ ਹੈ, ਉਹ ਦੋ ਵਜੇ ਤੱਕ ਚੱਲੂਗਾ। ਸੋ ਦੋ ਵਜੇ ਤੱਕ ਹੋਰ ਵੀ ਰਿਕਵਰੀਜ਼ ਹੋਣ ਦੀ ਆਸ਼ਾ ਹੈ।
ਇਸ ਮੌਕੇ ਡੀਐਸਪੀ ਮਨਜੀਤ ਸਿੰਘ ਔਲਖ ਬੁਢਲਾਡਾ ਅਤੇ ਐਸਐਚਓ ਬੋਹਾ ਬੁਢਲਾਡਾ ਹਾਜ਼ਰ ਸਨ। ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।